ਅੰਕਲ, ਕੀ ਕਹੋਗੇ ਜੀ, ਮਾਨਸਾ ਸ਼ਹਿਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ ਜਿਹੜੇ ਬਦਮਾਸ਼ ਨੇ ਅਜੇ ਤੱਕ ਵੀ ਪੁਲਿਸ ਦੇ ਹੱਥ ਨਹੀਂ ਲੱਗੇ।
ਬਿਲਕੁਲ, ਕੱਲ 4 ਵਜੇ ਦੀ ਘਟਨਾ ਹੈ। ਗੁੰਡਾਗਰਦੀ ਦਾ ਜਮਾਂ ਖੁੱਲ੍ਹਾ ਨਾਚ ਹੈ ਜਿਹੜਾ ਬਿਲਕੁਲ ਪੌਸ਼ ਇਲਾਕੇ ਦੇ ਵਿੱਚ ਦਿਨ ਦਿਹਾੜੇ ਹੋਇਆ ਹੈ, ਤਾਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਇਸ ਗੱਲ ਦੀ ਔਰ ਸਾਡੇ ਪੁਲਿਸ ਪ੍ਰਸ਼ਾਸਨ ਦੀ ਇਹ ਬਹੁਤ ਵੱਡੀ ਨਾਕਾਮੀ ਵੀ ਹੈ ਵੀ ਸਾਡੇ ਲੋਕ ਆ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੇ।
ਕੀ ਕਹੋਗੇ, ਦਿਨ ਦਿਹਾੜੇ ਇਸ ਤਰ੍ਹਾਂ ਲੁੱਟਾਂ ਖੋਹਾਂ, ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਆ।
ਬਿਲਕੁਲ, ਲੱਗਦਾ ਤਾਂ ਇਹ ਸੀ ਵੀ ਸ਼ਾਇਦ ਜਿਹੜੀ ਟਰਮ ਉਹ ਹੈ ਜਿਹੜੀ ਉਹ ਵੀ ਪੂਰੀ ਹੋ ਗਈ ਹੈ, ਵੀ ਸ਼ਾਇਦ 27 ਨੇੜੇ ਲੱਗ ਰਿਹਾ ਹੈ, ਕੁਛ ਨਾ ਕੁਛ ਸੁਧਾਰ ਕਰਨਗੇ, ਪਰ ਨਿੱਘਰਦੀ ਜਾ ਰਹੀ ਹੈ। ਹਾਲੇ ਵੀ ਸਰਕਾਰ ਕੋਈ ਪਿਛਲੇ 4 ਸਾਲਾਂ ਤੋਂ ਸਬਕ ਸਿੱਖਣਾ ਨਹੀਂ ਚਾਹੁੰਦੀ ਵੀ ਜਿਹੜੇ ਜੇਲ੍ਹਾਂ ਹੁਣ ਜਦੋਂ ਉੱਥੇ ਇੱਕ ਬੋਲਿਆ ਭਾਈ ਵੀ ਜਲਦੀ ਸਲਾਖਾਂ ਦੇ ਪਿੱਛੇ ਹੋਣਗੇ, ਸਲਾਖਾਂ ਦੇ ਪਿੱਛੇ ਜਾ ਕੇ ਕਿਹੜਾ ਅਸੀਂ ਸੇਫ ਪ੍ਰਦਾਨ ਕਰਾਂਗੇ? ਸਲਾਖਾਂ ਦੇ ਵਿੱਚੋਂ ਸਗੋਂ ਹੋਰ ਦੋ ਚੇਲੇ ਹੋਰ ਨਵੇਂ ਮਿਲ ਜਾਣਗੇ ਨਸ਼ੇ ਵਾਲੇ। ਕੋਈ ਹੱਲ ਨਹੀਂ ਹੈ ਪੱਕਾ ਸਰਕਾਰ।
ਸਮਾਂ ਬਹੁਤ ਬੀਤ ਚੁੱਕਿਆ, ਪੰਜਾਬ ਪੁਲਿਸ ਆ ਜਿਹੜੀ ਹਜੇ ਵੀ ਲੋਕਾਂ ਤੋਂ ਜਿਹੜੀ ਸਮਾਂ ਮੰਗ ਰਹੀ ਹੈ ਇੱਥੇ ਆ ਕੇ ਜੀ।
ਸਮਾਂ ਤਾਂ ਤੁਸੀਂ ਮੈਂ ਆਪਣੇ ਆਪ ਦੇ ਕੇਸ 'ਚ ਹੀ ਦੇਖ ਲਓ, 5:15 ਵਜੇ ਘਟਨਾ ਵਾਪਰਦੀ ਹੈ ਤੇ 7 ਵਜੇ ਤੱਕ ਕਿਤੇ ਨਾਕਾ ਤੱਕ ਨਹੀਂ ਲੱਗਿਆ। ਕਤਲ ਹੋ ਗਿਆ ਸੀ, ਇਹ ਤਾਂ ਹਲੇ ਕੱਲੀਆਂ ਗੋਲੀਆਂ ਹੀ ਵੱਜੀਆਂ ਨੇ। ਸ਼ੁਕਰ ਹੈ ਪ੍ਰਮਾਤਮਾ ਦਾ ਕੋਈ ਸਾਡਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਵਪਾਰੀ ਭਰਾ ਦਾ ਕਿਸੇ ਦਾ। ਪਰੰਤੂ ਇਹਦਾ ਕਤਲਾਂ ਤੋਂ ਬਾਅਦ ਵੀ ਇੰਨੀ ਲਾਪਰਵਾਹੀ ਤੁਹਾਡੇ ਸਾਹਮਣੇ ਹੋਈ ਹੈ। ਕਿਸ ਤਰ੍ਹਾਂ ਪੁਲਿਸ ਦੀ ਕਸਟਡੀ ਦੇ ਵਿੱਚੋਂ ਇਹ ਸ਼੍ਰੇਣੀ ਦਾ ਗੈਂਗਸਟਰ ਭੱਜ ਜਾਂਦਾ ਬੜੀ ਆਸਾਨੀ ਦੇ ਨਾਲ, ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ। ਕਿਸ ਤਰ੍ਹਾਂ ਇੱਕ ਪੁਲਿਸ ਦਾ ਜਿਹੜਾ SHO ਜ਼ਿੰਮੇਵਾਰ ਹੈ ਜ਼ਿਲ੍ਹੇ ਦਾ, ਉਹ ਇਕੱਲਾ ਬੰਦਾ ਉਸ ਬੰਦੇ ਨੂੰ, ਅਪਰਾਧੀ ਨੂੰ ਲੈ ਕੇ ਰਾਤ ਨੂੰ ਘੁੰਮ ਰਿਹਾ ਤੇ ਆਪਣੀ ਜਾ ਕੇ ਪਰਸਨਲ ਰਿਹਾਇਸ਼ ਦੇ ਉੱਤੇ ਉਹਦੀ ਸੌਣ ਦਾ ਇੰਤਜ਼ਾਮ ਕਰਦਾ। ਇਹ ਸਾਰੀਆਂ ਘਟਨਾਵਾਂ ਤੁਹਾਡੇ ਤੋਂ ਭੁੱਲੀਆਂ ਨਹੀਂ, ਤੁਹਾਡੇ ਸਾਹਮਣੇ ਹੋਇਆ ਸਭ ਕੁਝ। ਤਾਂ ਫਿਰ ਅਸੀਂ ਕਿੱਦਾਂ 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 ਸਰਾਹਨਾ ਕਰੀਏ ਪੁਲਿਸ ਪ੍ਰਸ਼ਾਸਨ ਦੀ? ਬਹੁਤ ਲਾਪਰਵਾਹੀਆਂ ਵੱਡੇ ਪੱਧਰ ਤੇ ਹੋ ਰਹੀਆਂ ਨੇ।
ਠੀਕ।